ਚੰਡੀਗੜ੍ਹ ਚ ਤਕਨੀਕੀ ਸਿੱਖਿਆ ਵਿੰਗ ਅਤੇ ਉਦਯੋਗਿਕ ਸਿਖਲਾਈ ਵਿੰਗ ਵਿੱਚ ਕੰਮ ਕਰਨ ਵਾਲੀ ਇੱਕ ਮਹਿਲਾ ਕਲਰਕ ਨੇ ਆਤਮ ਹੱਤਿਆ ਕਰ ਲਈ। ਆਤਮ ਹੱਤਿਆ ਤੋਂ ਪਹਿਲਾਂ ਮਹਿਲਾ ਨੇ ਇੱਕ ਸੁਸਾਈਡ ਨੋਟ ਲਿਖਿਆ, ਜਿਸ ਵਿੱਚ ਉਸ ਨੇ ਆਪਣੀ ਮੌਤ ਦਾ ਜ਼ਿੰਮੇਦਾਰ ਆਪਣੇ ਨਾਲ ਕੰਮ ਕਰਨ ਵਾਲੇ ਇੱਕ ਅਧਿਕਾਰੀ ਨੂੰ ਦੱਸਿਆ ਹੈ। ਪਰਿਵਾਰ ਵਾਲਿਆਂ ਨੇ ਦੋਸ਼ ਲਗਾਇਆ ਹੈ ਕਿ ਸ਼ਿਕਾਇਤ ਕਰਨ ਦੇ ਬਾਵਜੂਦ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਮ੍ਰਿਤਕਾ ਲਾਲੜੂ ਦੀ ਰਹਿਣ ਵਾਲੀ ਸੀ।
ਨਾਮ ਹੈ ਜੀ ਆਪਣਾ?
ਮਲਕੀਤ ਸਿੰਘ।
ਕੀ ਗੱਲ ਹੋਈ ਹੈ, ਕਾਰਨ ਕੀ ਹੈ?
ਕੱਲ੍ਹ ਸਵੇਰੇ ਸੁਸਾਈਡ ਕਰ ਲਿਆ ਜੀ ਮੇਰੀ ਸਿਸਟਰ ਨੇ।
ਕਿਹਨਾਂ ਨੇ?
ਆਫਿਸ ਤੋਂ ਮੈਂਟਲੀ ਥੋੜ੍ਹੀ ਡਿਸਟਰਬ ਸੀਗੀ, ਸਿਸਟਰ ਹੈ ਜੀ ਮੇਰੀ ਕੁਲਦੀਪ ਕੌਰ।
ਅੱਛਾ।
ਟੈਕਨੀਕਲ ਐਜੂਕੇਸ਼ਨ ਡਿਪਾਰਟਮੈਂਟ 'ਚ।
ਕੀ ਕਾਰਨ ਕੀ ਹੈਗਾ ਉਹਦਾ? ਕੀ ਕਾਰਨ ਹੋਇਆ ਵੀ ਕਿਉਂ ਸੁਸਾਈਡ ਕੀਤੀ ਗਈ ਹੈ?
ਰਵਿੰਦਰ ਸਿੰਘ ਸੀਗੇ ਜੀ ਕੋਈ ਉੱਥੇ।
ਅੱਛਾ।
Senior assistant.
ਅੱਛਾ ਜੀ।
ਉਹ ਸੈਕਸੁਅਲੀ ਐਕਸਪਲੋਇਟ ਕਰਦੇ ਸੀਗੇ ਜੀ ਉਹਨੂੰ।
ਠੀਕ ਹੈ।
ਉਹਦੇ ਕਰਕੇ ਅਤੇ ਇੱਕ ਉਹਨਾਂ ਦਾ ਸੁਪਰੀਡੈਂਟ ਹੈ ਜੀ, ਉਹ ਰਾਤ ਤੱਕ ਬਿਠਾ ਕੇ ਰੱਖਦਾ ਸੀਗਾ ਕੁੜੀ ਨੂੰ ਉੱਥੇ, ਜਦੋਂ ਕਿ ਡਾਇਰੈਕਟਰ ਸਾਹਿਬ ਦੇ ਔਡਰ ਨੇ ਕਿ 5 ਵਜੇ ਤੋਂ ਬਾਅਦ ਲੇਡੀ ਸਟਾਫ ਕੋਈ ਨਹੀਂ ਰੋਕਣਾ ਹੈਗਾ, ਅਤੇ ਛੁੱਟੀ ਵਾਲੇ ਦਿਨ ਵੀ ਬੁਲਾਉਂਦਾ ਸੀਗਾ ਜੀ। ਉਹਨਾਂ ਕਾਰਨਾਂ ਕਰਕੇ ਕਾਫੀ 2016 ਤੋਂ 14 'ਚ ਜੁਆਇਨ 14 'ਚ ਫੀਲਡ 'ਚ ਜੁਆਇਨ।
Suicide note?
Suicide note 'ਚ ਹਰਵਿੰਦਰ ਸਿੰਘ ਦਾ ਲਿਖਿਆ ਜੀ ਉਹਨਾਂ ਨੇ।
ਕੀ ਲਿਖਿਆ ਹੈ?
ਕਿ ਹਰਵਿੰਦਰ ਸਿੰਘ ਮੈਨੂੰ ਸੈਕਸੁਅਲੀ ਐਕਸਪਲੋਇਟ ਕਰਦਾ ਸੀਗਾ ਜੀ।
ਠੀਕ ਹੈ।
ਹਾਂਜੀ।
ਤੇ ਹੁਣ ਤੁਸੀਂ ਕੀ ਚਾਹੁੰਦੇ ਹੋ, ਕੀ ਹੋਣਾ ਚਾਹੀਦਾ?
ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ ਜੀ, ਕਾਨੂੰਨੀ ਕਾਰਵਾਈ ਜੋ ਬਣਦੀ ਕਾਰਵਾਈ ਹੈ ਜਲਦ ਤੋਂ ਜਲਦ ਕੀਤੀ ਜਾਵੇ।
ਪੁਲਿਸ ਜੋ ਹੈਗੀ ਹੈ, ਕਿਆ ਤੁਸੀਂ ਉਸ ਤੋਂ ਸੰਤੁਸ਼ਟ ਹੋ?
ਕੋਈ ਡਿਲੇ ਨਾ ਕੀਤਾ। ਬਿਲਕੁਲ ਸੰਤੁਸ਼ਟ ਨਹੀਂ ਹੈਗੇ ਸਰ।
ਪੁਲਿਸ ਕੀ ਕਹਿੰਦੀ ਹੈਗੀ ਹੈ?
ਕੱਲ੍ਹ ਤੋਂ ਬੋਡੀ ਰਿਕਵਰ ਹੋ ਰੱਖੀ ਹੈ ਜੀ, ਹਾਲੇ ਤੱਕ ਪੋਸਟਮਾਰਟਮ ਨਹੀਂ ਹੋਇਆ।
ਅੱਛਾ।
ਹੁਣ ਵੀ ਪੋਸਟ ਚੌਂਕੀ 'ਚ ਬਿਠਾਇਆ ਹੋਇਆ ਜੀ 9 ਵਜੇ ਤੱਕ, 9 ਵਜੇ ਤੋਂ ਬੁਲਾ ਕੇ ਸਾਨੂੰ।
ਤੇ ਪੁਲਿਸ ਨੇ ਜੋ ਬੰਦੇ ਸੀ ਉਹਨਾਂ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਹੈ?
ਹੁਣ ਉੱਥੋਂ ਆਏ ਆ ਜੀ। ਨਹੀਂ, ਗ੍ਰਿਫਤਾਰ ਨਹੀਂ ਹੋਏ ਜੀ ਹਾਲੇ, ਕੋਈ ਕੋਸ਼ਿਸ਼ ਨਹੀਂ ਕੀਤੀ। ਉਹ ਕਹਿੰਦੇ ਜਲਦ ਤੋਂ ਜਲਦ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਜਾਵੇ ਜੀ, ਕਾਨੂੰਨੀ ਕਾਰਵਾਈ ਕੀਤੀ ਜਾਵੇ ਉਹਨਾਂ ਦੇ ਖਿਲਾਫ ਜੋ ਵੀ ਬਣਦੀ ਹੈ ਜੀ।
ਕੀ ਮੰਗ ਕਰਦੇ ਹੋ?
302 ਦਾ ਮੁਕੱਦਮਾ ਤਾਂ ਦਰਜ ਕੀਤਾ ਜੀ ਇਹਨਾਂ ਨੇ, 302 34 ਦਾ, ਪਰ ਹਾਲੇ ਤੱਕ ਗ੍ਰਿਫਤਾਰ ਨਹੀਂ ਕੀਤਾ ਜੀ ਕਿਸੇ ਨੂੰ।
ਹਾਂ ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਗੁਰਦਰਸ਼ਨ ਸਿੰਘ, SHO GRP Patiala.
Sir, ਜਿਹੜਾ ਅੱਜ ਇਹ ਰੋਸ ਮੁਜ਼ਾਹਰਾ ਕਰ ਰਹੇ ਆ ਡੈੱਡ ਬੋਡੀ ਰੱਖ ਕੇ, ਇਹਦੇ ਬਾਰੇ ਕੀ ਕਹੋਗੇ ਤੁਸੀਂ?
ਇਹ ਪ੍ਰੋਟੈਸਟ ਕਰਨਾ ਚਲੋ ਇਹਨਾਂ ਦਾ ਹੱਕ ਆ, ਰਾਈਟ ਆ, ਕੋਈ ਵੀ ਅਸੀਂ ਕਿਸੇ ਨੂੰ ਰੋਕ ਨਹੀਂ ਸਕਦੇ ਹੈਗੇ। ਤੇ ਇਹਨਾਂ ਨੇ ਇਹਨਾਂ ਦੀ ਲੜਕੀ ਨੇ ਸੁਸਾਈਡ ਕੀਤੀ ਸੀ, ਇਹਨਾਂ ਦੇ ਅਗੇਂਸਟ ਇਹਨਾਂ ਨੇ ਕਿਹਾ ਸੀਗਾ, ਅਸੀਂ ਉਹ ਪਰਚਾ ਦਰਜ ਕਰਤਾ ਜੀ ਤੇ ਅੱਜ ਪੋਸਟਮਾਰਟਮ ਕਰਾਇਆ। ਇਹਨਾਂ ਦੀ ਮੰਗ ਆ ਵੀ ਉਹਨਾਂ ਨੂੰ ਜਲਦੀ ਅਰੈਸਟ ਕੀਤਾ ਜਾਵੇ।
ਸੀਨੀਅਰ ਅਫਸਰਾਂ ਨੇ ਸਾਰਿਆਂ ਨੇ ਨੋਟ 'ਚ ਲਿਆ ਤਾ। ਅਸੀਂ ਇਹਨਾਂ ਤੋਂ ਇੱਕ ਦੋ ਦਿਨ ਦਾ ਟਾਈਮ ਮੰਗ ਰਹੇ ਹਾਂ।
ਕਿਹੜੀ ਧਾਰਾ ਦੇ ਤਹਿਤ?
306 IPC 'ਚ ਪਰਚਾ ਦਰਜ ਹੋ ਗਿਆ ਜੀ। ਅਸੀਂ ਇਹਨਾਂ ਤੋਂ ਟਾਈਮ ਮੰਗ ਰਹੇ ਹਾਂ ਵੀ ਅਸੀਂ 2-3 ਦਿਨ 'ਚ ਇਨਵੈਸਟੀਗੇਸ਼ਨ ਮੁਕੰਮਲ ਕਰ ਲਈਏ ਤੇ ਗ੍ਰਿਫਤਾਰੀ ਕਰਨ ਦੀ ਜ਼ਰੂਰਤ ਹੋਊਗੀ, ਬਿਲਕੁਲ ਇਹਨਾਂ ਨੂੰ ਇਨਸਾਫ ਮਿਲੂਗਾ ਜੀ।
ਨਹੀਂ, ਗ੍ਰਿਫਤਾਰੀ ਦੀ ਜ਼ਰੂਰਤ ਨਹੀਂ ਹੈ?
ਗ੍ਰਿਫਤਾਰੀ ਦੀ ਜ਼ਰੂਰਤ ਆ ਜੀ, ਬਿਲਕੁਲ ਗ੍ਰਿਫਤਾਰ ਹੋਣਗੇ, ਇਹਨਾਂ ਨੂੰ ਇਨਸਾਫ ਮਿਲੂਗਾ ਜੀ ਗ੍ਰਿਫਤਾਰ ਕਰਕੇ।
ਫਿਰ ਇਹ ਤੁਹਾਡੀ ਗੱਲ ਕਿਉਂ ਨਹੀਂ, ਤੁਹਾਡੇ ਤੇ ਵਿਸ਼ਵਾਸ ਕਿਉਂ ਨਹੀਂ ਕਰ ਰਹੇ ਲੋਕ? ਤੁਸੀਂ ਕਿਹਾ।
ਵਿਸ਼ਵਾਸ ਇਹ ਕਹਿ ਰਹੇ ਨੇ ਵੀ ਅੱਜ ਹੀ ਗ੍ਰਿਫਤਾਰੀ ਕੀਤੀ ਜਾਵੇ। ਦੇਖੋ, ਕੋਈ ਇਨਵੈਸਟੀਗੇਸ਼ਨ 'ਚ ਟਾਈਮ ਚਾਹੀਦਾ।
ਅੱਛਾ,
ਜਿਹੜੀ ਇਹਨਾਂ ਨੇ ਸੁਸਾਈਡ ਨੋਟ ਦਿੱਤਾ, ਉਹਨੂੰ ਮਿਲਾਨ ਕਰਾਉਣਾ ਅਸੀਂ ਤੇ ਉਹਦੇ 'ਚ ਅਕਿਊਜ਼ਡ ਦੇ ਖਿਲਾਫ ਸਾਡੇ ਕੋਲ ਇੰਨੀ ਕੁ ਇਨਵੈਸਟੀਗੇਸ਼ਨ ਹੋਵੇ ਵੀ ਉਹਦੀ ਬੇਲ ਨਾ ਹੋਵੇ ਕੋਰਟ 'ਚ ਜਾਂ ਉਹਨੂੰ ਅਸੀਂ ਪੇਸ਼ ਕਰਨਾ, ਕੁਛ ਨਾ ਕੁਛ ਸਾਡੇ ਕੋਲ ਅਜੇ ਇਨਵੈਸਟੀਗੇਸ਼ਨ ਹੋਊਗੀ ਤਾਂ ਉਹਦੇ ਅਰੈਸਟ ਤੇ ਮੁਤਲਕ ਅਸੀਂ ਕਰਾਂਗੇ।
ਨਹੀਂ, ਜਦੋਂ ਬਾਈ ਨੇਮ ਪਰਚਾ ਹੋ ਗਿਆ, ਫਿਰ ਉਹ ਜਿਹੜਾ ਕੋਈ ਅਦਾਲਤੀ ਕਾਰਵਾਈ।
ਜਿਹੜਾ ਸੁਸਾਈਡ ਨੋਟ ਸੀਗਾ, ਉਹ ਲੜਕੀ ਦੇ ਕੋਲੋਂ ਨਹੀਂ ਸੀ ਰਿਕਵਰ ਹੋਇਆ। ਸੁਸਾਈਡ ਨੋਟ ਡੈੱਡ ਬੋਡੀ ਮਿਲਣ ਤੋਂ ਘੱਟੋ ਘੱਟ 7-8 ਘੰਟੇ ਬਾਅਦ ਇਹਨਾਂ ਨੇ ਘਰੋਂ ਲਿਆ ਕੇ ਦਿੱਤਾ ਸੀ। ਉਹਦੇ ਸੁਸਾਈਡ ਨੋਟ ਦੇ ਨਾਲ ਲੇਡੀ ਦੇ ਕਿਸੇ ਜਿਹੜੀ ਸੁਸਾਈਡ।